ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਪੁਦੀਨੇ ਦੀ ਬਹੁਤ ਹੀ ਟੇਸਟੀ ਚਟਨੀ ਬਣਾ ਕੇ ਤਿਆਰ ਕਰਾਂਗੇ। ਇਸ ਨੂੰ ਤੁਸੀਂ ਮਹੀਨਾ ਤੱਕ ਸਟੋਰ ਕਰਕੇ ਰੱਖ ਸਕਦੇ ਹੋਗੇ ਤੇ ਇਹਦਾ ਰੰਗ ਆ ਜਿਹੜਾ ਉਹ ਕਾਲਾ ਨਹੀਂ ਹੋਵੇਗਾ। ਚਟਨੀ ਬਹੁਤ ਹੀ ਟੇਸਟੀ ਬਣਦੀ ਹੈਗੀ। ਆਓ ਫਿਰ ਆਪਾਂ ਇਹ ਚਟਨੀ ਬਣਾਉਣੇ ਹੈਗੇ। ਪੁਦੀਨੇ ਦੀ ਚਟਨੀ ਬਣਾਉਣ ਦੇ ਲਈ ਆਪਾਂ ਨੇ ਪੁਦੀਨੇ ਦੇ ਪੱਤੇ ਲਏ ਨੇਗੇ। ਇਹਨਾਂ ਜਿਹੜੀਆਂ ਡੰਡੀਆਂ ਸੀ ਉਹ ਆਪਾਂ ਹਟਾਤੀਆਂ, ਸਿਰਫ ਆਪਾਂ ਨੇ ਇਕੱਲੇ ਪੱਤੇ ਪੱਤੇ ਚਟਨੀ ਬਣਾਉਣ ਲਈ ਲਏ ਨੇਗੇ। ਹਰਾ ਧਨੀਆ ਲਿਆ ਗਾ, ਲਾਲ ਪਿਆਜ਼, ਹਰੇ ਪਿਆਜ਼, ਥੋੜਾ ਜਿਹਾ ਆਪਾਂ ਨੇ ਲਸਣ ਲਿਆ ਗਾ, ਛੇ ਤੋਂ ਸੱਤ ਆਪਾਂ ਨੇ ਹਰੀਆਂ ਮਿਰਚਾਂ ਲਈਆਂ ਨੇਗੀਆਂ। ਹੁਣ ਇਹਨਾਂ ਸਾਰਿਆਂ ਨੂੰ ਆਪਾਂ ਗ੍ਰਾਈਂਡਿੰਗ ਜਾਰ ਦੇ ਵਿੱਚ ਪੀਸ ਲਾਂਗੇ। ਪੁਦੀਨੇ ਦੇ ਪੱਤੇ ਆਪਾਂ ਪਾਵਾਂਗੇ ਗ੍ਰਾਈਂਡਿੰਗ ਜਾਰ ਦੇ ਵਿੱਚ, ਹਰੀਆਂ ਮਿਰਚਾਂ ਪਾਵਾਂਗੇ, ਥੋੜਾ ਜਿਹਾ ਆਪਾਂ ਨੇ ਲਸਣ ਰੱਖਿਆ ਗਾ ਛਿੱਲ ਕੇ ਉਹ ਵੀ ਪਾਵਾਂਗੇ, ਪਿਆਜ਼ ਪਾਵਾਂਗੇ ਜਿਹੜੇ ਆਪਣੇ ਆਮ ਆਮ ਪਿਆਜ਼ ਨੇਗੇ ਪਿੰਕ ਕਲਰ ਵਾਲੇ, ਧਨੀਆ ਪਾਵਾਂਗੇ ਤੇ ਉਸ ਦੇ ਵਿੱਚ ਆਪਾਂ ਨੇ ਹਰੇ ਪਿਆਜ਼ ਪਾਉਣੇ ਨੇਗੇ ਥੋੜੇ ਜਿਹੇ ਆਪਾਂ ਕੱਟ ਕੇ ਰੱਖੇ ਨੇਗੇ। ਹੁਣ ਆਪਾਂ ਇਸ ਦੇ ਵਿੱਚ ਮਸਾਲੇ ਐਡ ਕਰਾਂਗੇ। ਇੱਕ ਚਮਚ ਨਮਕ, ਅੱਧਾ ਚਮਚ ਆਪਾਂ ਲਾਲ ਮਿਰਚ ਦਾ ਪਾਵਾਂਗੇ, ਅੱਧਾ ਚਮਚ ਆਪਾਂ ਕਾਲਾ ਨਮਕ ਪਾਵਾਂਗੇ, ਇੱਕ ਵਟਾ ਚਾਰ ਕੱਪ ਆਪਾਂ ਪਾਣੀ ਦਾ ਪਾਵਾਂਗੇ, ਯਾਨੀ ਕਿ ਕੱਪ ਦਾ ਚੌਥਾ ਹਿੱਸਾ ਪਾਣੀ ਦਾ ਪਾਵਾਂਗੇ ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਪੀਸ ਕੇ ਪੇਸਟ ਤਿਆਰ ਕਰ ਲਾਂਗੇ। ਚਟਨੀ ਆਪਣੀ ਆਪਣੇ ਪੀਸ ਕੇ ਤਿਆਰ ਕਰ ਲਈ ਹੈਗੀ, ਬਹੁਤ ਹੀ ਫਾਈਨ ਪੇਸਟ ਬਣਾਇਆ ਹੈਗਾ ਆਪਾਂ ਨੇ ਚਟਨੀ ਦਾ। ਹੁਣ ਆਪਾਂ ਚਟਨੀ ਦਾ ਤੜਕਾ ਤਿਆਰ ਕਰਾਂਗੇ। ਇੱਕ ਪੈਨ ਨੂੰ ਆਪਾਂ ਗੈਸ ਦੀ ਫਲੇਮ ਤੇ ਰੱਖਾਂਗੇ ਤੇ ਇਸ ਦੇ ਵਿੱਚ ਆਪਾਂ ਇੱਕ ਵੱਡਾ ਚਮਚ ਦੇਸੀ ਘਿਓ ਦਾ ਪਾਵਾਂਗੇ। ਦੇਸੀ ਘਿਓ ਨੂੰ ਜਦੋਂ ਆਪਣੇ ਗਰਮ ਹੋ ਜਾਊਗਾ ਤਾਂ ਇਸ ਦੇ ਵਿੱਚ ਆਪਾਂ ਨੇ ਇੱਕ ਚਮਚ ਰਾਈ ਦਾ ਪਾਉਣਾਗਾ, ਜਿਹਨੂੰ ਆਪਾਂ ਮਸਟਰਡ ਸੀਡ ਕਹਿੰਦੇ ਹੈਗੇ। ਰਾਈ ਨੂੰ ਥੋੜਾ ਜਿਹਾ ਆਪਾਂ ਘਿਓ ਦੇ ਵਿੱਚ ਭੁੰਨ ਲਾਂਗੇ ਲੋ ਫਲੇਮ ਦੇ ਉੱਪਰ। ਰਾਈ ਆਪਣੀ ਭੁੱਜ ਗਈ ਹੈਗੀ। ਹੁਣ ਜਿਹੜੀ ਆਪਾਂ ਨੇ ਪੁਦੀਨੇ ਦੀ ਚਟਨੀ ਬਣਾ ਕੇ ਤਿਆਰ ਕੀਤੀ ਹੈਗੀ ਉਹਨੂੰ ਆਪਾਂ ਪੈਨ ਦੇ ਵਿੱਚ ਪਾ ਦਾਂਗੇ ਤੇ ਇਸ ਨੂੰ ਆਪਾਂ ਨੇ ਹਿਲਾਉਂਦੇ ਹੋਏ ਤਿੰਨ ਤੋਂ ਚਾਰ ਮਿੰਟ ਦੇ ਲਈ ਲੋ ਫਲੇਮ ਦੇ ਉੱਪਰ ਇਸੇ ਤਰ੍ਹਾਂ ਹੀ ਪਕਾ ਲੈਣਾਗਾ। ਪੁਦੀਨੇ ਦੀ ਬਹੁਤ ਹੀ ਟੇਸਟੀ ਚਟਨੀ ਬਣ ਕੇ ਤਿਆਰ ਹੈਗੀ। ਇਹਨੂੰ ਆਪਾਂ ਰੋਟੀ ਦੇ ਨਾਲ, ਪਰੌਂਠਿਆਂ ਦੇ ਨਾਲ ਤੇ ਸੈਂਡਵਿਚ ਦੇ ਉੱਪਰ ਵੀ ਆਪਾਂ ਲਗਾ ਕੇ ਖਾ ਸਕਦੇ ਹਾਂਗੇ। ਬਹੁਤ ਹੀ ਟੇਸਟੀ ਚਟਨੀ ਹੈਗੀ। ਇੱਕ ਚਮਚਾ ਆਪਾਂ ਇਸ ਦੇ ਵਿੱਚ ਗੁੜ ਦਾ ਪਾਵਾਂਗੇ ਚਟਨੀ ਦੇ ਸਵਾਦ ਨੂੰ ਵਧਾਉਣ ਦੇ ਲਈ। ਜਿਹੜਾ ਗੁੜ ਦਾ ਫਲੇਵਰ ਹੈਗਾ ਪੁਦੀਨੇ ਦੀ ਚਟਨੀ ਵਿੱਚ ਬਹੁਤ ਹੀ ਵਧੀਆ ਆਉਂਦਾ ਗਾ। ਤੁਸੀਂ ਚੀਨੀ ਵੀ ਪਾ ਸਕਦੇ ਹੋਗੇ। ਬਹੁਤ ਹੀ ਟੇਸਟੀ, ਬਹੁਤ ਹੀ ਵਧੀਆ ਚਟਨੀ ਆਪਣੀ ਬਣ ਕੇ ਤਿਆਰ ਹੈਗੀ। ਤਿੰਨ ਤੋਂ ਚਾਰ ਮਿੰਟ ਹੋ ਗਏ ਨੇ ਆਪਾਂ ਨੂੰ ਭੁੰਨਦੇ ਹੋਏ। ਹੁਣ ਆਪਾਂ ਇੱਥੇ ਗੈਸ ਦੀ ਫਲੇਮ ਨੂੰ ਬੰਦ ਕਰ ਦਾਂਗੇ ਤੇ ਚਟਨੀ ਨੂੰ ਆਪਾਂ ਗੈਸ ਦੀ ਫਲੇਮ ਤੋਂ ਉਤਾਰ ਕੇ ਠੰਡਾ ਹੋਣ ਦੇ ਲਈ ਰੱਖ ਦਾਂਗੇ। ਬਹੁਤ ਹੀ ਟੇਸਟੀ ਆਪਣੀ ਚਟਨੀ ਬਣ ਕੇ ਤਿਆਰ ਹੈਗੀ। ਠੰਡਾ ਹੋਣ ਤੇ ਆਪਾਂ ਇਹਨੂੰ ਏਅਰ ਟਾਈਟ ਕੰਟੇਨਰ ਦੇ ਵਿੱਚ ਭਰ ਲਾਂਗੇ ਤੇ ਇਹ ਚਟਨੀ ਦਾ ਰੰਗ ਆ ਜਿਹੜਾ ਉਹ ਇਸੇ ਤਰ੍ਹਾਂ ਗ੍ਰੀਨ ਹੀ ਰਹੇਗਾ, ਹਰਾ ਹੀ ਰਹੇਗਾ, ਕਾਲਾ ਨਹੀਂ ਹੋਵੇਗਾ। ਇਸ ਤਰੀਕੇ ਦੇ ਨਾਲ ਤੁਸੀਂ ਪੁਦੀਨੇ ਦੀ ਚਟਨੀ ਬਣਾ ਕੇ ਜ਼ਰੂਰ ਦੇਖਣੀ ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਡੀ ਚਟਨੀ ਕਿਵੇਂ ਦੀ ਬਣੀ ਹੈਗੀ ਤੇ ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।